ਔਰ ਕਹਿੰਦੇ ਇਸੇ ਤਰ੍ਹਾਂ ਸਮਾਂ ਬੀਤਦਾ ਗਿਆ, ਬੀਤਦਾ ਗਿਆ ਹੈ। ਬਾਬਾ ਸ਼੍ਰੀ ਚੰਦਰ ਭਗਵਾਨ ਜੀ ਦੀ ਪਰਵਰਿਸ਼ ਹੋ ਰਹੀ ਹੈ, ਪਰਵਰਿਸ਼ ਹੋਈ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਆਪ ਕਰਦੇ ਨੇ। ਔਰ ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਬਾਬਾ ਸ਼੍ਰੀ ਚੰਦ ਜੀ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ
ਬਾਬਾ ਸ੍ਰੀ ਚੰਦਰ ਭਗਵਾਨ ਜੀਓ, ਆਪ ਜੀ ਦਾ ਅਵਤਾਰ ਪੁਰਬ ਮਨਾਉਂਦਿਆਂ ਹੋਇਆਂ ਤਿੰਨ ਸ੍ਰੀ ਅਖੰਡ ਪਾਠ ਸਾਹਿਬ ਆਪ ਜੀ ਦੇ ਪਵਿੱਤਰ ਪਾਵਨ ਚਰਨ ਛੋਹ ਪ੍ਰਾਪਤ ਆਪ ਜੀ ਦੇ ਸਥਾਨਾਂ ਤੇ ਪਰਸੋਂ ਰੋਜ਼ ਤੋਂ ਪ੍ਰਾਰੰਭ ਹੋਏ ਹਨ। ਪਹਿਲੇ ਸ੍ਰੀ ਅਖੰਡ ਪਾਠ ਸਾਹਿਬ ਮਹੰਤ।
ਬਾਬਾ ਹਰੀਦਾਸ ਤੇ ਨਗਰ ਨਿਵਾਸੀ ਸੰਗਤਾਂ ਬਾਬਾ ਜੀ ਆਪ ਜੀ ਦੇ ਅਵਤਾਰ ਪੁਰਬ ਦੀਆਂ ਖੁਸ਼ੀਆਂ ਸਹਿਤ ਸ੍ਰੀ ਅਖੰਡ ਪਾਠ ਉਹਨਾਂ ਦੇ ਖੁੱਲੇ ਦਰਸ਼ਨ ਦੀਦਾਰ, ਪਿੱਤਰ ਅਪਵਿੱਤਰ ਸੇਵਾ ਸੰਭਾਲਤਾ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਆਪ ਜੀ ਦੇ ਚਰਨਾਂ ਕਮਲਾਂ ਵਿੱਚ ਨਿਮਰਤਾ ਸਹਿਤ ਅਰਦਾਸ ਬੇਨਤੀ ਜੋਦੜੀ ਹੈ। ਧੰਨ ਧੰਨ ਬਾਬਾ ਸ੍ਰੀ ਚੰਦਰ ਭਗਵਾਨ ਜੀਓ, ਆਪ ਜੀ ਦਾ ਅਵਤਾਰ ਪੁਰਬ ਮਨਾਉਂਦਿਆਂ ਹੋਇਆਂ ਆਪ ਜੀ ਦੇ ਦਰ ਘਰ ਦੇ ਪ੍ਰੀਤਵਾਨ ਮਹਾਂਪੁਰਸ਼ ਬਾਬਾ ਹਰੀਦਾਸ।
ਸੰਤ ਨਾ ਹੋਤੇ ਜਗਤ ਮੇਂ ਤੋ ਜਲ ਮਰਤਾ ਸੰਸਾਰ। ਇਹ ਪੰਜਾਬ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਹਰ ਰੋਜ਼ ਹਰ ਤਰ੍ਹਾਂ ਦੇ ਸਮਾਗਮ, ਮੇਲੇ, ਸਾਲਾਨਾ ਜੋੜ ਮੇਲੇ, ਸੱਭਿਆਚਾਰਕ ਮੇਲੇ, ਸਭ ਤੋਂ ਦੁਨੀਆ ਦੇ ਵਿੱਚ ਮੰਨਿਆ ਜਾਣ ਵਾਲਾ ਪੰਜਾਬੀ ਵਿਰਸਾ, ਜਿਸ ਨੂੰ ਬਹੁਤ ਹੀ ਅਮੀਰ ਵਿਰਸਾ ਮੰਨਿਆ ਜਾਂਦਾ ਹੈ, ਉਹ ਗੁਰੂ ਨਾਨਕ ਸਾਹਿਬ ਜੀ ਦੀ ਐਸੀ ਕਿਰਪਾ ਇਸ ਵਿਰਸੇ ਦੇ ਉੱਪਰ ਤੇ ਉਸ ਵਿਰਸੇ ਦਾ ਰੰਗ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਤਰਨਤਾਰਨ ਤੋਂ PT Punjab Indian News Punjab, New Punjab News Live ਦੇ ਰਾਹੀਂ ਮੇਰੇ ਨਾਲ ਕਵਰ ਕਰਨ ਵਾਸਤੇ ਪਹੁੰਚੇ ਨੇ ਸਾਡੇ ਦੋਸਤ ਤੇ ਸਾਡੇ ਸਾਥੀ ਕੈਮਰਾਮੈਨ ਪੁਰਸ਼ੋਤਮ ਸ਼ਰਮਾ ਜੀ ਤੇ ਮੈਂ ਕੁਲਵੰਤ ਸਿੰਘ ਭੱਟੀ, ਜ਼ਿਲ੍ਹਾ ਤਰਨਤਾਰਨ ਤੋਂ, ਜਿੱਥੇ ਕਿ ਅੱਜ ਪਹੁੰਚੇ ਹਾਂ, ਜਦੋਂ ਕਿ ਇਸ ਏਰੀਏ ਦੇ ਵਿੱਚ ਜੰਗਲ ਹੀ ਜੰਗਲ ਹੁੰਦੇ ਸਨ ਤੇ ਬਹੁਤ ਹੀ ਉੱਚੀ ਜਗ੍ਹਾ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ, ਜਿਨ੍ਹਾਂ ਦਾ ਇੱਥੇ ਇੱਕ ਤਪ ਸਥਾਨ ਹੈ, ਡੇਰਾ, ਤੇ ਇਹ ਪਿੰਡ ਨਗਰ ਠੱਠੀਆਂ ਮਹੰਤਾਂ ਜੀਟੀ ਰੋਡ ਨਜ਼ਦੀਕ ਸਰਹਾਲੀ ਕਲਾਂ, ਤੇ ਇਸ ਗੁਰਦੁਆਰਾ ਸਾਹਿਬ ਦੇ ਮੁੱਖ ਸੇਵਾਦਾਰ ਸਾਡੇ ਨਾਲ ਇਸ ਟਾਈਮ ਮੌਜੂਦ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਮਹੰਤ ਬਾਬਾ ਹਰੀਦਾਸ ਜੀ, ਜਿਨ੍ਹਾਂ ਦਾ ਹੈੱਡਕੁਆਟਰ ਸ੍ਰੀ ਤਰਨਤਾਰਨ ਸਾਹਿਬ ਵਿਖੇ ਹੈ। ਤੇ ਆਓ ਆਪਾਂ ਬਾਬਾ ਜੀ ਨਾਲ ਗੱਲਬਾਤ ਕਰਕੇ ਤੇ ਆਪਾਂ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ ਕਿ ਕਿੰਨਵਾਂ ਐਤਕੀ ਉਹਨਾਂ ਦਾ ਆਗਮਨ ਪੁਰਬ ਮਨਾਇਆ ਜਾ ਰਿਹਾ ਬਾਬਾ ਸ਼੍ਰੀ ਚੰਦ ਜੀ ਦਾ।
ਧੰਨ ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਕੀ ਜੈ।
ਜੈ।
ਬੋਲ ਬਾਬੇ ਸ੍ਰੀ ਚੰਦਰ ਮਹਾਰਾਜ ਕੀ ਜੈ।
ਕੀ ਜੈ।
ਧੰਨ ਬੋਲੇ ਬਾਬਾ ਸ੍ਰੀ ਚੰਦਰ ਮਹਾਰਾਜ, ਠੱਠੀਆਂ ਮਹੰਤਾਂ ਸਥਾਨ ਬਾਬਾ ਸ੍ਰੀ ਚੰਦ ਮਹਾਰਾਜ, ਜਿਸ ਮਹਾਰਾਜ ਧੂਮ ਧਾਮ ਨਾਲ ਮਨਾਇਆ ਹੈ। ਸਭ ਸੰਗਤ ਨੇ ਮਿਹਰ ਭਰਿਆ ਹੱਥ ਰੱਖਿਆ। ਸੱਚੇ ਪਾਤਸ਼ਾਹ ਭਗਵਾਨ ਕਿਰਪਾ ਸੰਗਤ ਉੱਤੇ ਬਣੀ ਰੱਖੇ। ਬਾਬਾ ਸ੍ਰੀ ਚੰਦ ਮਹਾਰਾਜ ਉੱਤੇ ਕਿਰਪਾ ਕਰਨੀ ਹੈ। ਬਾਬਾ ਸ੍ਰੀ ਚੰਦ ਭਗਵਾਨ ਨੇ ਸੱਚੇ ਪਾਤਸ਼ਾਹ ਸੰਗਤ ਉੱਤੇ ਮਿਹਰ ਭਰਿਆ ਤੰਦਰੁਸਤੀਆਂ ਦੇ ਬਲ ਬਖਸ਼ਣ ਵਾਲਾ ਡੇਰਾ ਬਾਬਾ ਸ੍ਰੀ ਚੰਦ ਮਹਾਰਾਜ ਸੱਚੇ ਪਾਤਸ਼ਾਹ ਠੱਠੀਆਂ ਮਹੰਤਾਂ ਤੇ ਮਨਾਇਆ ਗਿਆ ਜਨਮ ਦਿਹਾੜਾ ਦਾ 533ਵਾਂ ਸਾਲ ਸੂਰਜ ਭੰਡਾਰੀ ਬਾਬਾ ਸ੍ਰੀ ਚੰਦ ਮਹਾਰਾਜ ਦਾ ਮਨਾਇਆ ਗਿਆ। ਬੋਲ ਬਾਬੇ ਸ੍ਰੀ ਚੰਦਰ ਭਗਵਾਨ ਕੀ ਜੈ।
ਕੀ ਜੈ। ਹਾਂਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ ਇਸ ਨਗਰ ਦੇ ਨੰਬਰਦਾਰ ਸਾਹਿਬ ਸਕੱਤਰ ਸਿੰਘ ਜੀ ਤੇ ਉਹਨਾਂ ਤੋਂ ਆਪਾਂ ਹੋਰ ਜਾਣਕਾਰੀ ਪ੍ਰਾਪਤ ਕਰਾਂਗੇ। ਹਾਂਜੀ,
ਅੱਜ ਸਾਨੂੰ ਬੜੀ ਖੁਸ਼ੀ ਆ ਕਿ ਸਾਡੇ ਇੱਥੇ ਠੱਠੀਆਂ ਮਹੰਤਾਂ ਦੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬੇਟੇ ਚੰਦਰ ਜੀ ਬਾਬਾ ਸ੍ਰੀ ਚੰਦ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਹੈ। ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਇਹ ਜਿਹੜਾ ਪ੍ਰੋਗਰਾਮ ਆ ਉਹ ਸਾਡੇ ਸੰਤ ਹਰੀਦਾਸ ਜੀ ਬੜੀ ਸ਼ਰਧਾ ਤੇ ਧੂਮਧਾਮ ਨਾਲ ਮਨਾਉਂਦੇ ਆ। ਸਾਨੂੰ ਬੜੀ ਖੁਸ਼ੀ ਆ, ਉਹਨਾਂ ਤੇ ਮਾਣ ਆ ਸਾਨੂੰ ਤੇ ਉਹ ਇਹ ਕੰਮ ਬੜੀ ਸ਼ਰਧਾ ਤੇ ਨਾਲ ਨਿਭਾਉਂਦੇ ਆ,
ਗੁਰੂ ਨਾਨਕ ਸਾਹਿਬ ਜੀ ਦੇ ਇਹ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦਾ ਅੱਜ ਬਹੁਤ ਵੱਡੀ ਸ਼ਰਧਾ ਭਾਵਨਾ ਨਾਲ ਇਹ ਸੰਗਤਾਂ ਮਨਾ ਰਹੀਆਂ ਨੇ ਤੇ ਦੇਸ਼ ਵਿਦੇਸ਼ ਵਿੱਚ ਇਹ ਪ੍ਰੋਗਰਾਮ ਨੂੰ ਦੇਖ ਰਹੀਆਂ ਸੰਗਤਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ਾ ਦੇਣਾ ਚਾਹੋਗੇ?
ਮਨਾ ਰਹੇ ਹਨ। ਇਹ ਤੇ ਅਸੀਂ ਇਹੋ ਹੀ ਸੰਦੇਸ਼ ਦਿਆਂਗੇ ਕਿ ਇਸ ਦਿਨ ਆਪਾਂ ਪ੍ਰਣ ਕਰੀਏ ਕਿ ਅਸੀਂ ਨਸ਼ਾ ਜਾਂ ਹੋਰ ਕਈ ਚੀਜ਼ਾਂ ਦਾ ਮਤਲਬ ਕਿ ਉਹਨਾਂ ਨੂੰ ਧਿਆਨ 'ਚ ਰੱਖੀਏ ਤੇ ਉਹਨਾਂ ਨੂੰ ਘਰੋਂ ਕੱਢੀਏ ਤੇ ਅਸੀਂ ਬੜੇ ਖੁਸ਼ ਹੋਵਾਂਗੇ।
ਧਿਆਨ ਵਾਹ ਵਾਹ,
ਤੇ ਬਾਕੀ ਸਾਡੇ ਜਿਹੜੇ ਸੇਵਾਦਾਰ ਆ ਉਹ ਸਾਡੇ ਨਾਲ ਆ ਤੇ ਉਹਨਾਂ ਨਾਲ ਤੁਸੀਂ ਗੱਲਬਾਤ ਕਰੋ। ਚਾਚਾ ਜੀ ਵਾਹਿਗੁਰੂ ਔਰ ਤਾਰਾ ਸਿੰਘ।
ਠੀਕ ਹੈ। ਹਾਂਜੀ, ਆਓ ਜ਼ਰਾ ਇੱਥੇ ਲੱਗ ਜਾਓ। ਆਓ ਨਹੀਂ ਸੰਗਤਾਂ ਦਾ
ਬੋਲ ਬੋਲ।
ਨਹੀਂ ਨਹੀਂ, ਥੋੜ੍ਹੇ
ਧੰਨਵਾਦ ਕਰਨਾ ਆਈਆਂ ਹੋਈਆਂ ਸੰਗਤਾਂ।
ਆਈਆਂ ਸੰਗਤਾਂ ਦਾ ਧੰਨਵਾਦ ਕਰਨਾ।
ਲੋ ਦਾਰਾ ਸਿੰਘ ਜੀ, ਇਹ ਬੜੇ ਸਰਗਰਮ ਸੇਵਾਦਾਰ ਨੇ ਬਾਬਾ ਜੀ ਦੇ। ਇਹ ਕਹਿੰਦੇ ਨੇ ਕਿ ਇੱਕ ਇੰਜਣ ਹੁੰਦਾ ਤੇ ਪਿੱਛੇ ਗੱਡੀ ਦੇ ਡੱਬੇ ਹੁੰਦੇ ਨੇ। ਇਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਹੈ ਇਹਨਾਂ ਦੇ ਉੱਤੇ। ਬਾਬਾ ਸ਼੍ਰੀ ਚੰਦ ਜੀ ਦੀ ਇੰਨੀ ਕੁ ਕਿਰਪਾ ਹੈ ਕਿ ਇਹ ਤਨ ਮਨ ਧਨ ਦੇ ਨਾਲ ਤੇ ਸੰਗਤਾਂ ਨੂੰ ਇਕੱਠਿਆਂ ਕਰਕੇ ਤੇ ਬਾਬਾ ਜੀ ਦਾ ਹੁਕਮ ਲੈ ਕੇ, ਉਹਨਾਂ ਦਾ ਹੁਕਮ ਪ੍ਰਾਪਤ ਕਰਕੇ ਤੇ ਫਿਰ ਅੱਗੇ ਪੈਰ ਪੁੱਟਦੇ ਨੇ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਤੁਹਾਡੇ ਦਿਲ ਨੂੰ ਕੀ ਸਕੂਨ ਮਿਲਦਾ, ਕਿਹੜੇ ਸ਼ਬਦਾਂ ਨਾਲ ਤੁਸੀਂ ਆਈਆਂ ਸੰਗਤਾਂ ਦਾ ਧੰਨਵਾਦ ਕਹਿੰਦੇ ਹੋ ਜੀ?
ਬਹੁਤ ਸਕੂਨ ਮਿਲਦਾ ਜੀ। ਇਸ ਡੇਰੇ ਤੋਂ ਅੱਜ ਤੱਕ ਜਿੰਨੀਆਂ ਵੀ ਅਰਦਾਸਾਂ ਕੀਤੀਆਂ, ਮਹਾਰਾਜ ਜੀ ਨੇ ਪੂਰੀਆਂ ਕੀਤੀਆਂ ਵਾ। ਹਰ ਇੱਕ ਦੀ ਅਰਦਾਸ ਪੂਰੀ ਹੁੰਦੀ ਇੱਥੋਂ। ਬਹੁਤ ਕਰਨੀ ਵਾਲਾ ਡੇਰਾ ਹੈ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਮਹਾਰਾਜ ਆਪਣੀ ਸਾਰੀ ਸੰਗਤਾਂ ਨੂੰ ਵੀ ਇੱਥੇ ਗੁਰੂ ਦੇ ਲੜ ਲੱਗਣਾ ਚਾਹੀਦਾ ਵਾ, ਸੱਚੇ ਗੁਰੂ ਦੇ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੇ। ਤੇ ਸੋ ਅੱਜ ਬੜੀ ਖੁਸ਼ੀ ਦੀ ਗੱਲ ਆ, ਬੇਅੰਤ ਹੀ ਪ੍ਰਕਾਰ ਦੇ ਪਕਵਾਨ ਤਿਆਰ ਕਰਕੇ ਸੰਗਤਾਂ ਦੇ ਵਿੱਚ ਵਰਤਾਏ ਜਾ ਰਹੇ ਨੇ, ਕਿਉਂਕਿ ਅੱਜ ਬਹੁਤ ਵੱਡੇ ਮਹਾਰਾਜ ਜੀ ਦਾ ਅੱਜ ਜਨਮ ਦਿਹਾੜਾ ਹੈ, ਸੰਗਤਾਂ ਮਨਾ ਰਹੀਆਂ ਨੇ। ਤੇ ਸਭੋ ਸਾਂਝੀਵਾਲ ਸਦੈਣ ਤੂੰ ਕੋਈ ਨਾ ਦਿਸੇ ਬਾਹਰਾ ਜੀਓ। ਸੋ ਇਹ ਸਾਰੀਆਂ ਸੰਗਤਾਂ ਨੇ, ਨਗਰ ਨਿਵਾਸੀਆਂ, ਇਲਾਕਾ ਨਿਵਾਸੀ ਸੰਗਤਾਂ ਨੇ ਮਿਲ ਜੁਲ ਕੇ ਤੇ ਇਹਨਾਂ ਸੰਗਤਾਂ ਨੇ ਡਿਊਟੀ ਲਾਈ ਹੈ ਬਾਬਾ ਹਰੀਦਾਸ ਮਹੰਤ ਸਾਹਿਬ ਜੀ ਦੀ, ਜਿਨ੍ਹਾਂ ਦਾ ਜ਼ਿਲ੍ਹਾ ਹੈੱਡਕੁਆਟਰ ਤਰਨਤਾਰਨ ਸਾਹਿਬ ਹੈ। ਤੇ ਫਿਰ ਵੀ ਇਹਨਾਂ ਦੀ ਝੋਲੀ ਇੱਥੋਂ ਦੀ ਸੇਵਾ ਪਾਈ ਹੈ ਤੇ ਇਹ ਸਭ ਰਲ ਮਿਲ ਕੇ ਸੰਗਤਾਂ ਸੇਵਾ ਨਿਭਾ ਰਹੀਆਂ ਨੇ। ਤੇ ਅਸੀਂ ਆਪਣੇ ਮੀਡੀਆ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਸੰਗਤਾਂ ਜੋ ਦੇਸ਼ ਵਿਦੇਸ਼ ਵਿੱਚ ਵੇਖ ਰਹੀਆਂ ਨੇ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਕੇ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਸ਼ੇਅਰ ਕਰ ਦੇਣਾ, ਚੰਗੀ ਗੱਲ ਲੱਗੇ ਤੇ ਜ਼ਰੂਰ ਪੱਲੇ ਬੰਨ੍ਹ ਲੈਣਾ। ਇੰਨੀਆਂ ਗੱਲਾਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।